ਖਾਸ ਕਰਕੇ ਅੱਜ ਇਹ video ਆਪਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਡੇ ਬਹੁਤ ਹੀ ਮਾਣਯੋਗ ਸ਼ਖਸੀਅਤ ਅਕਾਲੀ ਫੂਲਾ ਸਿੰਘ ਜੀ ਨਾਲ ਸੰਬੰਧਿਤ ਆ ਕਿ ਚੌਦਾਂ ਮਾਰਚ ਦਾ ਦਿਨ ਜਿਹੜਾ ਅਕਾਲੀ ਫੂਲਾ ਸਿੰਘ ਦੀ ਸ਼ਹਾਦਤ ਦਾ ਦਿਨ ਸੀ, ਤੇ ਇਸ ਦਿਨ ਦੇ ਉੱਪਰ ਬਹੁਤ ਸਾਰੇ ਸਿੱਖ ਉਹਨਾਂ ਨੂੰ ਸ਼ਰਧਾ ਭਾਵਨਾ ਵੀ ਭੇਟ ਕਰਦੇ ਨੇ। ਹਰ ਇੱਕ ਸਿੱਖ ਦਾ ਵੀ ਫਰਜ਼ ਬਣਦਾ ਕਿ ਉਹ ਆਪਣੇ ਇਸ ਮਹਾਨ ਜਰਨੈਲ ਨੂੰ ਜ਼ਰੂਰ ਯਾਦ ਕਰੇ। ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਕਿ ਅਕਾਲੀ ਫੂਲਾ ਸਿੰਘ ਜੀ ਜਿਹੜੇ ਸਨ, ਉਹਨਾਂ ਦੀ ਬਹੁਤ ਵੱਡੀ ਸਿੱਖ ਧਰਮ ਦੇ ਵਿੱਚ ਕੁਰਬਾਨੀ ਸੀ। ਉਹਨਾਂ ਨੇ ਜਿਹੜੀ ਸੀ ਲਾਹੌਰ ਦੀ, ਕਸੂਰ ਦੀ, ਮੁਲਤਾਨ ਦੀ ਅਤੇ ਇਹਤੋਂ ਇਲਾਵਾ ਕਸ਼ਮੀਰ ਦੀ ਤੇ ਨੌਸ਼ਹਿਰਾ ਦੀ ਜਿਹੜੀਆਂ ਸੀ ਜੰਗਾਂ ਲੜੀਆਂ ਅਤੇ ਜਿੱਤੀਆਂ, ਤੇ ਉਸ ਤੋਂ ਇਲਾਵਾ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੇ ਸੀ ਕੋੜੇ ਮਾਰਨ ਦੀ ਸਜ਼ਾ ਵੀ ਸੁਣਾਈ ਅਤੇ ਉਹਦੇ ਤੇ ਪਹਿਰਾ ਵੀ ਦਿੱਤਾ। ਤੇ ਉਹ ਇਹ ਸਾਰੀਆਂ ਜਿਹੜੇ ਸਵਾਲ ਨੇ ਉਹ ਬੜੇ ਜ਼ਰੂਰੀ ਨੇ ਸਾਡੀ ਸਿੱਖ ਕੌਮ ਦੇ ਲਈ ਜਾਂ ਸਾਡੇ ਲੋਕਾਂ ਦੇ ਲਈ ਕਿ ਉਹਨਾਂ ਨੂੰ ਉਹ ਯਾਦ ਕਰਨ। ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਅਕਾਲੀ ਫੂਲਾ ਸਿੰਘ ਜੀ ਦਾ ਜਿਹੜਾ ਜਨਮ ਹੋਇਆ ਉਹ ਮਾਲਵੇ ਦੇ ਜ਼ਿਲ੍ਹਾ ਸੰਗਰੂਰ ਦਾ ਪਿੰਡ ਆ ਦਹਿਲਾ ਸੀਹਾਂ, ਦਹਿਲਾ ਸੀਹਾਂ ਸੰਗਰੂਰ ਦਾ ਇੱਕ ਪਿੰਡ ਆ, ਉਹਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਈਸ਼ਵਰ ਸਿੰਘ ਅਤੇ ਮਾਤਾ ਦਾ ਨਾਂ ਹਰ ਕੌਰ ਸੀ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਉਹਨਾਂ ਦੇ ਪਿਤਾ ਜੀ ਜਿਹੜੇ ਸਨ ਉਹ ਵੱਡੇ ਘੱਲੂਘਾਰੇ ਦੇ ਵਿੱਚ, ਜਿਹੜਾ ਵੱਡਾ ਘੱਲੂਘਾਰਾ ਵਾਪਰਿਆ ਸੀ ਸਤਾਰਾਂ ਸੌ ਬਾਹਠ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਸੀ, ਜਿਹਦੇ ਵਿੱਚ ਉਹ ਜ਼ਖਮੀ ਹੋ ਗਏ ਸਨ ਤੇ ਜਦੋਂ ਜ਼ਖਮਾਂ ਦੀ ਤਾਬ ਝੱਲਦਿਆਂ ਹੋਇਆਂ ਸਤਾਰਾਂ ਸੌ ਬਾਹਠ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਆ। ਤੇ ਸਰਦਾਰ ਅਕਾਲੀ ਫੂਲਾ ਸਿੰਘ ਦਾ ਜਿਹੜਾ ਜਨਮ ਆ ਉਹਦੇ ਸੰਬੰਧ 'ਚ ਕੋਈ ਕਹਿੰਦਾ ਕਿ ਸਤਾਰਾਂ ਸੌ ਸੱਠ ਨੂੰ, ਕੋਈ ਕਹਿੰਦਾ ਸਤਾਰਾਂ ਸੌ ਇਕਾਹਠ ਨੂੰ ਉਹਨਾਂ ਦਾ ਜਨਮ ਹੁੰਦਾ ਆ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ। ਫਿਰ ਅਕਾਲੀ ਫੂਲਾ ਸਿੰਘ ਅੰਮ੍ਰਿਤਸਰ ਵਿੱਚ ਕਿਉਂ ਆ ਗਏ, ਮਾਝੇ ਵਿੱਚ ਕਿਉਂ ਆ ਗਏ? ਤੁਸੀਂ ਸਭ ਜਾਣਦੇ ਹੋ ਕਿ ਚੌਦਾਂ ਸਾਲ ਦੀ ਉਮਰ ਦੇ ਵਿੱਚ ਅਕਾਲੀ ਫੂਲਾ ਸਿੰਘ ਜੀ ਜਿਹੜੇ ਉਹਨਾਂ ਦੇ ਮਾਤਾ ਜੀ ਸਨ, ਉਹਨਾਂ ਦੇ ਹਰਕੌਰ ਜੀ, ਉਹਨਾਂ ਦੀ ਜਿਹੜੀ ਹੀ ਮੌਤ ਹੋ ਜਾਂਦੀ ਆ। ਤੇ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਉਹ ਆਪਣੇ ਸਾਰੇ ਅਧਿਕਾਰ ਆਪਣੇ ਭਰਾ ਨੂੰ ਦੇ ਕੇ, ਜਾਇਦਾਦ ਦੇ, ਕਿ ਤੁਸੀਂ ਇਹ ਸਾਰੀ ਜਾਇਦਾਦ ਤੁਸੀਂ ਰੱਖ ਲਓ, ਮੈਂ ਹੁਣ ਸਿੱਖ ਧਰਮ ਨੂੰ ਸਮਰਪਿਤ ਹੋ ਗਿਆ ਹਾਂ। ਤੇ ਕਿਹਾ ਜਾਂਦਾ ਹੈ ਕਿ ਫਿਰ ਅਕਾਲੀ ਫੂਲਾ ਸਿੰਘ ਜਿਹੜੇ ਸੀ ਉਹਨਾਂ ਦਾ ਇੱਕ ਜਥਾ ਸੀ, ਉਹਨਾਂ ਦੀ ਆਪਣੀ ਇੱਕ ਫੌਜ ਸੀ, ਨਿਹੰਗ ਸਿੰਘਾਂ ਦੀ ਖਾਲਸਾ ਫੌਜ ਸੀ ਜਿਹੜੀ, ਉਹਦੇ ਉਹ ਜਰਨੈਲ ਸਨ। ਤੇ ਜਿਹੜਾ ਮਾਲਵਾ ਸੀ, ਹੁਣ ਮਾਲਵੇ ਵਿੱਚੋਂ ਜੇ ਆਪਾਂ ਕੋਈ ਸਾਨੂੰ ਪੁੱਛਦਾ ਕਿ ਅਕਾਲੀ ਫੂਲਾ ਸਿੰਘ ਜੀ ਜਿਹੜੇ ਸੀ ਮਾਝੇ 'ਚ ਕਿਉਂ ਆਏ, ਤਾਂ ਫਿਰ ਤੁਹਾਡੇ ਵਰਗੇ ਸੱਜਣ ਦੱਸਦੇ ਨੇ ਕਿ ਇਤਿਹਾਸ ਦੇ ਮੁਤਾਬਕ ਉਦੋਂ ਉਸ ਇਲਾਕੇ ਵਿੱਚ ਅੰਗਰੇਜ਼ਾਂ ਦਾ ਰਾਜ ਸੀ ਤੇ ਅੰਗਰੇਜ਼ ਜਿਹੜੇ ਸਨ ਉਹਨਾਂ ਦਾ ਮਾਲਵੇ ਵਾਲੇ ਲੋਕਾਂ ਨਾਲ ਐਡਜਸਟਮੈਂਟ ਸੀ, ਜਿਸ ਕਾਰਨ ਅਕਾਲੀ ਫੂਲਾ ਸਿੰਘ ਜਿਹੜੇ ਸਨ ਉਹ ਯੋਧੇ ਵੀ ਸਨ, ਜਰਨੈਲ ਵੀ ਸਨ, ਅਗਾਂਹ ਵਧੂ ਸੋਚਦੇ ਵੀ ਸਨ ਤੇ ਉਹਨਾਂ ਨੇ ਕੋਈ ਸੇਵਾ ਵੀ ਜਿਹੜੀ ਸੀ ਰੱਬ ਸੋਹਣੇ ਨੇ ਉਹਨਾਂ ਕੋਲ ਲੈਣੀ ਸੀ। ਇਸ ਕਰਕੇ ਉਹ ਮਾਲਵੇ ਨੂੰ ਛੱਡ ਕੇ ਮਾਝੇ 'ਚ ਆ ਗਏ। ਤੇ ਮਾਝੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਉਦੋਂ ਸਿੱਖ ਮਿਸਲਾਂ ਦਾ ਰਾਜ ਸੀ।
ਤੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਸੀ ਭੰਗੀਆਂ ਦਾ ਰਾਜ ਸੀ ਤੇ ਭੰਗੀ ਮਿਸਲ ਜਿਹੜੀ ਸੀ ਉਹਨਾਂ ਦੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਅਠਾਰਾਂ ਸੌ ਦੋ ਦੇ ਵਿੱਚ ਜੰਗ ਹੋਣ ਦੀ ਸੰਭਾਵਨਾ ਪੂਰੀ ਪੂਰੀ ਹੋ ਗਈ। ਜਿਹੜੇ ਤੁਹਾਡੇ ਵਰਗੇ ਸੱਜਣ ਇਤਿਹਾਸ ਨੂੰ ਜਾਣਦੇ ਨੇ, ਉਹ ਜ਼ਰੂਰ ਇਸ ਗੱਲ ਨੂੰ ਵੇਖਦੇ ਨੇ। ਆਪਾਂ ਜਲਦੀ ਹੀ ਇਹ ਸਾਰੀ ਵੀਡੀਓ ਖਤਮ ਕਰ ਦੇਣੀ ਆ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਇਤਿਹਾਸ ਨਾਲ ਪਿਆਰ ਆ ਨਾ, ਉਹ ਜ਼ਰੂਰ ਇਹੋ ਜਿਹੀਆਂ ਵੀਡੀਓ ਵੀ ਵੇਖਿਆ ਕਰੋ ਤੇ ਉਹਨੂੰ ਸ਼ੇਅਰ ਵੀ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਨਸਲਾਂ ਨੂੰ ਪਤਾ ਲੱਗ ਜਾਵੇ। ਅਠਾਰਾਂ ਸੌ ਦੋ ਦੇ ਵਿੱਚ ਭੰਗੀ ਮਿਸਲਾਂ ਤੇ ਮਹਾਰਾਜਾ ਰਣਜੀਤ ਸਿੰਘ ਦੀ ਜੰਗ ਨੂੰ ਟਾਲਦਿਆਂ ਹੋਇਆਂ ਸਰਦਾਰ ਅਕਾਲੀ ਫੂਲਾ ਸਿੰਘ ਜੀ ਨੇ ਉਹਦੇ ਵਿੱਚ ਉਹਨਾਂ ਦੀ ਸੁਲ੍ਹਾ ਕਰਵਾ ਦਿੱਤੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਕਬਜ਼ਾ ਅੰਮ੍ਰਿਤਸਰ ਦੇ ਉੱਪਰ ਹੋ ਗਿਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਧਣਾ ਸ਼ੁਰੂ ਹੋ ਗਿਆ। ਇੱਥੇ ਇੱਕ ਗੱਲ ਹੋਰ ਵੀ ਬੜੀ ਸਪਸ਼ਟ ਆ ਕਿ ਸਰਦਾਰ ਅਕਾਲੀ ਫੂਲਾ ਸਿੰਘ ਜੀ ਜਿਹੜੇ ਸਨ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਸ਼ਾਮਲ ਨਹੀਂ ਸਨ, ਉਹ ਸਿਰਫ ਉਹਨਾਂ ਦੀ ਸਪੋਰਟ ਕਰਦੇ ਸਨ, ਮਦਦ ਕਰਦੇ ਸਨ। ਇਹਨਾਂ ਦੀ ਆਪਣੀ ਇੱਕ ਨਿੱਜੀ ਫੌਜ ਹੀ ਅਕਾਲੀ ਫੂਲਾ ਸਿੰਘ ਜੀ ਦੀ ਨਿਹੰਗ ਸਿੰਘ ਖਾਲਸਾ ਫੌਜ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਿਹੰਗ ਸਿੰਘ ਖਾਲਸਾ ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਆਰਾ ਜਿਹੜੀ ਸਥਾਪਿਤ ਕੀਤੀ ਗਈ ਫੌਜ ਸੀ, ਜਿਨ੍ਹਾਂ ਦਾ ਝੰਡਾ ਵੀ ਖਾਲਸਾਈ ਨੀਲੇ ਰੰਗ ਦਾ ਸੀ, ਉਹਨਾਂ ਦਾ ਬਾਣਾ ਵੀ ਨੀਲੇ ਰੰਗ ਦਾ ਸੀ, ਸਰਪਾਉ ਵੀ ਨੀਲੇ ਰੰਗ ਦਾ ਸੀ। ਇਸ ਕਰਕੇ ਉਹ ਅੱਜ ਵੀ ਉੱਤੇ ਪਹਿਰਾ ਦੇ ਰਹੇ ਨੇ। ਫਿਰ ਕਿਹਾ ਜਾਂਦਾ ਕਿ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਬਹੁਤ ਖੁਸ਼ ਹੋਏ ਜਦੋਂ ਅਠਾਰਾਂ ਸੌ ਦੋ ਦੀ ਜੰਗ ਦੇ ਵਿੱਚ ਜਾਂ ਮੰਨ ਲਓ ਕਿ ਅੰਮ੍ਰਿਤਸਰ ਤੇ ਜਿੱਤ ਪ੍ਰਾਪਤ ਹੋ ਗਈ ਤੇ ਉਹਨਾਂ ਨੇ ਜਿਹੜਾ ਸੀ ਉਹਨਾਂ ਨੂੰ ਆਪਣੇ ਦਲ ਵਿੱਚ ਸ਼ਾਮਲ ਹੋਣ ਨੂੰ ਕਿਹਾ, ਲੇਕਿਨ ਉਹਨਾਂ ਅਕਾਲੀ ਫੂਲਾ ਸਿੰਘ ਜੀ ਨੇ ਕਿਹਾ ਕਿ ਅਸੀਂ ਤੁਹਾਡੀ ਮਦਦ ਕਰਦੇ ਰਵਾਂਗੇ। ਇਸ ਤੋਂ ਬਾਅਦ ਅਕਾਲੀ ਫੂਲਾ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਨਿਯੁਕਤ ਹੋ ਗਏ ਤੇ ਉਹਨਾਂ ਨੇ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਸੀ ਇੱਥੇ ਨਿਭਾਈਆਂ। ਉਸ ਤੋਂ ਸਤਾਰਾਂ ਸੌ ਅਠਾਰਾਂ ਸੌ ਸੱਤ ਨੂੰ ਕਸੂਰ ਦੀ ਜੰਗ ਹੁੰਦੀ ਆ, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਤਰਨਤਾਰਨ ਦੇ ਨਾਲ ਉਹ ਇਲਾਕਾ ਲੱਗਦਾ ਆ, ਤੇ ਉਸ ਇਲਾਕੇ ਵਿੱਚ ਕੁਤਬਦੀਨ ਜਿਹੜਾ ਸੀ ਉਹ ਕਾਬਜ਼ ਸਨ। ਕੁਤਬਦੀਨ ਜਿਹੜਾ ਸੀ ਉਸ ਇਲਾਕੇ ਦਾ ਮਾਲਕ ਸੀ ਤੇ ਉਸ ਥਾਂ ਦੇ ਉੱਪਰ ਸਿੱਖਾਂ ਨੇ ਹਮਲਾ ਕਰਨ ਦੀ ਯੋਜਨਾ ਬਣਾਈ। ਹਮਲਾ ਕਰਨ ਦਾ ਉਹ ਭਾਵ ਕਿੰਨੇ ਦਿਨ ਜੰਗ ਚੱਲਦੀ ਰਹੀ, ਲੇਕਿਨ ਉਹ ਜੰਗ ਕਿਸੇ ਪਾਸੇ ਨਾ ਲੱਗੀ। ਅਖੀਰ ਅਕਾਲੀ ਫੂਲਾ ਸਿੰਘ ਜੀ ਨੇ ਕੀ ਕੀਤਾ ਕਿ ਉਸ ਇਲਾਕੇ ਦੇ ਵਿੱਚ ਉਸ ਕਿਲ੍ਹੇ ਦੀਆਂ ਨੀਹਾਂ ਦੇ ਵਿੱਚ ਸੁਰੰਗ ਪੁੱਟ ਕੇ ਬਰੂਦ ਲਾ ਦਿੱਤਾ ਤੇ ਬਰੂਦ ਜਦੋਂ ਫਟਿਆ ਤੇ ਨਾਲ ਹੀ ਕੰਧਾਂ ਢੱਠ ਗਈਆਂ ਤੇ ਉਸ ਕਸੂਰ ਦੀ ਜਿੱਤ ਜਿਹੜੀ ਅਕਾਲੀ ਫੂਲਾ ਸਿੰਘ ਜੀ ਉਹਨਾਂ ਨੇ ਕਰ ਲਈ। ਉਸ ਤੋਂ ਬਾਅਦ ਜਿਹੜੀ ਜੰਗ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੁਲਤਾਨ ਦੀ ਜੰਗ ਹੁੰਦੀ ਆ। ਉਸ ਤੋਂ ਬਾਅਦ ਜਿਹੜੀ ਆ ਜੰਗ ਜਿਹੜੀ ਆ ਕਸ਼ਮੀਰ ਦੀ ਹੁੰਦੀ ਆ। ਇਹ ਵੀ ਜੰਗਾਂ ਦੇ ਵਿੱਚ ਸਰਦਾਰ ਅਕਾਲੀ ਫੂਲਾ ਸਿੰਘ ਜੀ ਨੇ ਬਹੁਤ ਵਧੀਆ ਰੋਲ ਅਦਾ ਕੀਤਾ ਤੇ ਇਹ ਜੰਗਾਂ ਜਿੱਤੀਆਂ। ਤੇ ਮੁਲਤਾਨ ਦੀ ਜਿੱਤ ਬਾਰੇ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਸ ਜੰਗ ਦੇ ਵਿੱਚ ਯਾਰ ਮੁਹੰਮਦ ਖਾਂ ਜਿਹੜਾ ਕਾਬਜ਼ ਸੀ, ਤਾਂ ਉਹ ਜੰਗ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਸਿੱਖਾਂ ਦਾ ਵੀ ਹੋਇਆ ਤੇ ਉਹ ਉਸ ਸਮੇਂ ਦੀ ਹਕੂਮਤ ਦਾ ਵੀ ਹੋਇਆ। ਅਖੀਰ ਜਿਹੜੀ ਹੀ ਲਾਸਟ ਜੰਗ ਜਿਹੜੀ ਆ ਚੌਦਾਂ ਮਾਰਚ ਅਠਾਰਾਂ ਸੌ ਤੇਈ ਨੂੰ ਨੌਸ਼ਹਿਰੇ ਦੇ ਵਿੱਚ ਹੁੰਦੀ ਆ ਤੇ ਉਸ ਜੰਗ ਦੇ ਵਿੱਚ ਸਾਡਾ ਇਹ ਮਹਾਨ ਜਰਨੈਲ ਜਿਹੜਾ ਵਾ ਸ਼ਹਾਦਤ ਪਾ ਜਾਂਦਾ, ਸ਼ਹੀਦ ਹੋ ਜਾਂਦਾ ਆ ਤੇ ਜੰਗ ਜਿੱਤ ਵੀ ਜਾਂਦੇ ਨੇ, ਇਹ ਵੀ ਜੰਗ ਜਿੱਤੀ ਜਾਂਦੀ ਹੈ। ਨਾਲ ਦੀ ਨਾਲ ਇੱਥੇ ਇੱਕ ਹੋਰ ਵੀ ਬੜੀ ਵੱਡੀ ਘਟਨਾ ਵਾਪਰਦੀ ਮਹਾਰਾਜਾ ਰਣਜੀਤ ਸਿੰਘ ਦੀ। ਬਹੁਤ ਸਾਰੇ ਸਿੱਖ ਕਹਿੰਦੇ ਨੇ ਕਿ ਸਾਨੂੰ ਅਕਾਲੀ ਫੂਲਾ ਸਿੰਘ ਜੀ ਵਰਗਾ ਜਥੇਦਾਰ ਚਾਹੀਦਾ, ਇੱਕ ਮਹਾਨ ਜਥੇਦਾਰ ਚਾਹੀਦਾ। ਵੀ ਜੇ ਤੁਹਾਡੇ ਵਰਗੇ ਸੱਜਣਾ ਤੋਂ ਕੋਈ ਪੁੱਛ ਲਵੇ ਕਿ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਨੂੰ ਸਜ਼ਾ ਕਿਉਂ ਦਿੱਤੀ, ਤਾਂ ਫਿਰ ਬੜੇ ਆਰਾਮ ਨਾਲ ਸਵਾਲਾਂ ਦੇ ਜਵਾਬ ਤੁਸੀਂ ਦਿੰਦੇ ਹੋ ਕਿ ਬਹੁਤ ਸਾਰੇ ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਮੈਂ ਮਹਾਰਾਜਾ ਰਣਜੀਤ ਸਿੰਘ ਜਿਹੜਾ ਸੀ ਇੱਕ ਵਾਰ ਜਿਹੜਾ ਸੀ ਉਹ ਇੱਕ ਨੱਚਣ ਕੁੱਦਣ ਵਾਲੀ ਲੜਕੀ ਸੀ ਜਾਂ ਕੁਝ ਔਰਤ ਸੀ, ਉਹਦੇ ਨਾਲ ਸੱਚਖੰਡ ਦਰਬਾਰ ਸਾਹਿਬ ਨੂੰ ਆ ਰਹੇ ਸੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਇੰਜ ਨਹੀਂ ਤੁਹਾਨੂੰ ਆਉਣਾ ਚਾਹੀਦਾ। ਕੁਝ ਜਾਣਿਆਂ ਦਾ ਹੈਗਾ ਕਿ ਕੋਈ ਉਹ ਕਿਸੇ ਦੇ ਮਤਲਬ ਪ੍ਰੋਗਰਾਮ ਵੇਖਣ ਗਏ ਸਨ, ਇਸ ਕਰਕੇ ਵੀ ਕੁਝ ਇੱਦਾਂ ਦੀ ਗੱਲ ਵੀ ਜੁੜਦੀ ਹੈ ਇਤਿਹਾਸ ਦੇ ਪੰਨਿਆਂ 'ਚ। ਲੇਕਿਨ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਜੀ ਨੇ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਇਹ ਸਹੀ ਨਹੀਂ ਹੈਗਾ, ਇਸ ਕਰਕੇ ਤੁਹਾਨੂੰ ਸਜ਼ਾ ਮਿਲੇਗੀ। ਕਿਉਂ ਸਜ਼ਾ ਮਿਲੇਗੀ ਕਿ ਉਸ ਸਮੇਂ 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਲਾਹੌਰ ਤੋਂ ਦੇਗ ਦੀ ਸੇਵਾ ਆਇਆ ਕਰਦੀ ਸੀ ਗੱਡਾ ਭਰ ਕੇ, ਤੇ ਹਰੀ ਸਰਦਾਰ ਅਕਾਲੀ ਫੂਲਾ ਸਿੰਘ ਜੀ ਨੇ ਰੋਕ ਦਿੱਤਾ ਸੀ ਕਿ ਤੁਹਾਡੀ ਸੇਵਾ 'ਚ ਸੱਚਖੰਡ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਪ੍ਰਵਾਨ ਨਹੀਂ ਹੋਵੇਗੀ ਤੇ ਨਾਲ ਦੀ ਨਾਲ ਤੁਹਾਨੂੰ ਸਜ਼ਾ ਵੀ ਮਿਲੇਗੀ। ਤੇ ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਕਿ ਤੁਸੀਂ ਸਜ਼ਾ ਮੈਨੂੰ ਦੇ ਸਕਦੇ ਹੋ, ਤੇ ਹੱਥ ਜੋੜ ਕੇ ਖਲੋ ਗਏ। ਤੇ ਅਕਾਲੀ ਫੂਲਾ ਸਿੰਘ ਜੀ ਨੇ ਕਿਹਾ ਜਾਂਦਾ ਹੈ ਇਤਿਹਾਸ ਦੇ ਪੰਨਿਆਂ ਤੇ ਇੱਕੀ ਕੋੜੇ ਮਾਰਨ ਦੀ, ਇੱਕੀ ਕੋੜੇ ਮਾਰਨ ਦੀ ਸਜ਼ਾ ਸੁਣਾਈ, ਜਿਹਨੂੰ ਮਹਾਰਾਜਾ ਰਣਜੀਤ ਸਿੰਘ ਨੇ ਸਿਰ ਨਿਵਾ ਕੇ ਜਿਹੜਾ ਸੀ ਮੰਨ ਲਿਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜਾਣਦੇ ਸਨ ਕਿ ਅਕਾਲੀ ਫੂਲਾ ਸਿੰਘ ਜੀ ਇੱਕ ਬਹੁਤ ਵਧੀਆ ਜਰਨੈਲ ਨੇ ਤੇ ਉਹਨਾਂ ਦਾ ਸਾਰੇ ਸਿੱਖ ਸਮਾਜ 'ਚ ਬੜਾ ਸਤਿਕਾਰ ਸੀ। ਕਦੀ ਵੀ ਅਕਾਲੀ ਫੂਲਾ ਸਿੰਘ ਜੀ ਦੇ ਖਿਲਾਫ ਕਦੀ ਕਿਸੇ ਨੇ ਬੋਲਿਆ ਨਹੀਂ ਸੀ, ਕੋਈ ਉਹਨਾਂ ਦੀ ਮੁਖਾਲਫਤ ਨਹੀਂ ਸੀ ਕਰਦਾ। ਕੋਈ ਵੀ ਸਿੱਖ ਜਿਹੜੇ ਹੋਰ ਜਰਨੈਲ ਸਨ ਕਦੀ ਵੀ ਅਕਾਲੀ ਫੂਲਾ ਸਿੰਘ ਜੀ ਤੇ ਕਿੰਤੂ ਨਹੀਂ ਸੀ ਕਰਦੇ। ਤੇ ਜਦੋਂ ਉਹਨਾਂ ਨੇ ਸਜ਼ਾ ਸੁਣਾਈ ਕੋੜੇ ਮਾਰਨ ਦੀ, ਤੇ ਇਤਿਹਾਸਕਾਰਾਂ ਦਾ ਤਾਂ ਇੱਥੋਂ ਤੱਕ ਵੀ ਕਹਿਣਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਰੁੱਖ ਨਾਲ ਬੰਨ੍ਹ ਦਿੱਤਾ ਗਿਆ। ਤੇ ਜਦੋਂ ਰੁੱਖ ਨਾਲ ਬੰਨ੍ਹ ਦਿੱਤਾ ਗਿਆ, ਤੁਸੀਂ ਸਭ ਜਾਣਦੇ ਹੋ ਸੱਚਖੰਡ ਦਰਬਾਰ ਸਾਹਿਬ ਬਹੁਤ ਸੰਗਤਾਂ ਆਉਂਦੀਆਂ ਨੇ, ਅੱਜ ਵੀ ਆਉਂਦੀਆਂ, ਪਹਿਲਾਂ ਵੀ ਆਉਂਦੀਆਂ ਸਨ। ਤੇ ਉਹਨਾਂ ਨੇ ਜਦੋਂ ਵੇਖਿਆ ਕਿ ਇਹ ਤੇ ਹੁਣ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰੇ ਜਾਣਗੇ, ਤਾਂ ਫਿਰ ਉਹਨਾਂ ਨੇ ਸਾਰਿਆਂ ਨੇ ਬੇਨਤੀ ਕੀਤੀ ਕਿ ਤੁਸੀਂ ਜਥੇਦਾਰ ਸਾਹਿਬ ਇਹਨਾਂ ਨੂੰ ਮਾਫ ਕਰ ਦਿਵੋ, ਇੱਕ ਵਾਰੀ ਮਾਫ ਕਰ ਦਿੱਤਾ ਜਾਵੇ। ਤਾਂ ਫਿਰ ਅਕਾਲੀ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਮਾਫ ਕਰ ਦਿੱਤਾ ਸੀ, ਕੋੜੇ ਨਹੀਂ ਸੀ ਮਾਰੇ, ਤੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਮਾਫੀ ਮੰਗ ਲਈ ਸੀ। ਤੇ ਅਖੀਰ ਜਿਹੜਾ ਸੀ ਅੱਜ ਚੌਦਾਂ ਮਾਰਚ ਅਠਾਰਾਂ ਸੌ ਤੇਈ ਦੇ ਵਾਲੇ ਦਿਨ ਦੇ ਉੱਪਰ ਜਦੋਂ ਇਸ ਮਹਾਨ ਯੋਧੇ ਦੀ ਸ਼ਹਾਦਤ ਹੁੰਦੀ ਆ, ਅਸੀਂ ਇਸ ਮਹਾਨ ਯੋਧੇ ਨੂੰ ਆਪਣੇ ਵੱਲੋਂ ਸ਼ਰਧਾ ਭਾਵਨਾ ਵੀ ਭੇਟ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਮਹਾਨ ਯੋਧੇ ਤੋਂ ਸਿੱਖਿਆ ਲੈਂਦੀਆਂ ਰਹਿਣਗੀਆਂ। ਤੇ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਇਹੋ ਜਿਹੇ ਜਰਨੈਲ ਜਿਹੜੇ ਨੇ ਸਿੱਖ ਕੌਮ 'ਚ ਪੈਦਾ ਹੁੰਦੇ ਰਹਿਣ। ਇਹ ਵੀਡੀਓ ਇਤਿਹਾਸਕ ਪੱਖ ਨੂੰ ਰੱਖ ਕੇ ਅੱਜ ਤੁਹਾਡੇ ਨਾਲ ਲਾਈਵ ਹੋਣ ਦਾ ਮਨ ਕੀਤਾ ਸੀ। ਅੱਜ ਮੇਰੇ ਕੋਲ ਟਾਈਮ ਵੀ ਸੀ ਤੇ ਮੇਰਾ ਫਰਜ਼ ਵੀ ਸੀ ਕਿ ਮੈਂ ਲਾਈਵ ਹੋ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਮਹਾਨ ਜਰਨੈਲ ਨੂੰ ਆਪਣੇ ਵੱਲੋਂ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਾਂ, ਕਿਉਂਕਿ ਜਿੰਨਾ ਚਿਰ ਅਸੀਂ ਸਿੱਖ ਇਤਿਹਾਸ ਤੋਂ ਜਾਣੂ ਨਹੀਂ ਹੁੰਦੇ, ਆਪਣੇ ਬੱਚਿਆਂ ਨੂੰ ਨਹੀਂ ਕਰਾਉਂਦੇ, ਤਾਂ ਓਨਾ ਚਿਰ ਸਾਡਾ ਹੋਰ ਵੀਡੀਓ ਵੇਖਣ ਦਾ ਕੀ ਫਾਇਦਾ। ਇਹ ਹਰੇਕ ਕੌਮ ਦਾ ਫਰਜ਼ ਬਣਦਾ ਕਿ ਉਹ ਆਪਣੀ ਕੌਮ ਦਾ ਵਿਸਥਾਰ ਕਰੇ, ਆਪਣੀ ਕੌਮ ਦੀਆਂ ਚੰਗੀਆਂ ਗੱਲਾਂ ਨੂੰ ਦੂਜਿਆਂ ਤੱਕ ਪਹੁੰਚਾਵੇ। ਤਾਂ ਮੈਂ ਵੀ ਅੱਜ ਤੁਹਾਡੇ ਨਾਲ ਇਸ ਵਿਸ਼ੇ ਤੇ ਸਾਂਝ ਪਾਈ ਆ। ਮੈਂ ਆਸ ਕਰਦਾ ਕਿ ਤੁਸੀਂ ਇਹੋ ਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰੋਗੇ, ਆਪਣੇ ਲੋਕਾਂ ਤੱਕ ਪਹੁੰਚਾਓਗੇ, ਨਵੀਂ ਪੀੜ੍ਹੀ ਤੱਕ ਪਹੁੰਚਾਓਗੇ, ਤਾਂ ਕਿ ਸਾਡੇ ਲੋਕ ਹਰ ਉਸ ਚੰਗੀ ਸ਼ਖਸੀਅਤ ਤੋਂ ਕੁਝ ਨਾ ਕੁਝ ਸਿੱਖ ਲੈਣ, ਤਾਂ ਕਿ ਸਾਡੇ ਬੱਚੇ ਨਸ਼ਿਆਂ ਤੋਂ ਬਚ ਜਾਣ, ਸਾਡੇ ਬੱਚੇ ਬੁਰੀਆਂ ਆਦਤਾਂ ਤੋਂ ਬਚ ਜਾਣ, ਸਾਡੇ ਧੀਆਂ ਪੁੱਤਾਂ ਦਾ ਕਿਰਦਾਰ ਉੱਚਾ ਬਣੇ। ਤਾਂ ਹੀ ਬਣੇਗਾ ਜਦੋਂ ਅਸੀਂ ਇਹਨਾਂ ਉਹਦੇ ਜਰਨੈਲਾਂ ਨੂੰ ਯਾਦ ਕਰਾਂਗੇ, ਉਹਨਾਂ ਦੀਆਂ ਕੁਰਬਾਨੀ ਨੂੰ ਯਾਦ ਕਰਾਂਗੇ। ਇਸ ਜਰਨੈਲ ਕਰਕੇ ਮੈਂ ਦੁਬਾਰਾ ਸੰਖੇਪ ਚ ਕਹਾਂ, ਇਸ ਮਹਾਨ ਜਰਨੈਲ ਦੇ ਕਰਕੇ ਅੰਮ੍ਰਿਤਸਰ, ਕਸੂਰ, ਮੁਲਤਾਨ, ਜੰਮੂ ਐਂਡ ਕਸ਼ਮੀਰ ਅਤੇ ਇੱਕ ਨੌਸ਼ਹਿਰੇ ਦੀਆਂ ਜੰਗਾਂ ਜਿਹੜੀਆਂ ਤੇ ਹੋਰ ਬਹੁਤ ਸਾਰੀਆਂ ਜੰਗਾਂ ਜਿਹੜੀਆਂ ਸੀ ਇਸ ਮਹਾਨ ਯੋਧੇ ਕਰਕੇ ਜਿੱਤੀਆਂ ਜਾਂਦੀਆਂ ਰਹੀਆਂ। ਤੇ ਮੈਂ ਇਸ ਯੋਧੇ ਨੂੰ ਆਪਣੇ ਵੱਲੋਂ ਸ਼ਰਧਾ ਭਾਵਨਾ ਭੇਟ ਕਰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।